ਅਮਿਤ ਸ਼ਾਹ ਨੂੰ ਮਿਲਣ ਕੇ ਐਮਪੀ ਸਰਪਜੀਤ ਸਿੰਘ ਖਾਲਸਾ ਅਮਰਪਾਲ ਸਿੰਘ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਅਮਿਤ ਸ਼ਾਹ ਦੇ ਅੱਗੇ ਰੱਖਿਆ ਜਾ ਸਕਦਾ ਗਾਇਆ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਗਏ ਦੇਸ਼ ਤੇ ਉਹਨਾਂ ਨੂੰ ਮਿਲਣ ਕੇ ਸਰਪਜੀਤ ਸਿੰਘ ਖਾਲਸਾ ਤੇ ਤੁਹਾਨੂੰ ਦੱਸਤੀਏ ਤੇ ਕਾਫੀ ੜੀ ਗਈ ਹੈ ਚਰਚਾਵਾਂ ਜਿਹੜੀਆਂ ਗਿਆ ਉਹ ਪੰਜਾਬ ਦੇ ਇਸ ਮਸਲੇ ਨੂੰ ਲੈ ਕੇ ੜੀ ਗਈਆਂ ਕੀਤੀਆਂ ਜਾਣ ਗਿਆ ਅਮਿਤ ਸ਼ਾਹ ਜੀ ਦੇ ਨਾਲ ਉਹ ਤੁਹਾਨੂੰ ਦੱਸਤੀ ਕੰਮ ਸ਼ਾਹ ਜੀ ਦੇ ਹਾਲステ ਜਿਹੜੀ ਮੁਲਾਕਾਤ ਕੀਤੀ ਜਾਦੀ ਗੀ ਭਾਈ ਸਰਪ ਜੀ ਸਿੰਘ ਖਾਲਸਾ ਤੁਹਾਨੂੰ ਦੱਸ ਦਈਏ ਕਿ ਸਰਪ ਜੀ ਸਿੰਘ ਖਾਲਸਾ ਫਰੀਦਕੋਟ ਤੋਂ ਸੰਸਦ ਮੈਂਬਰ ਹੈਗੇ ਨੇ ਐਮਪੀ ਦੀ ਚੋਣ ਲੜੀ ਸੀ ਉਹ ਜਿੱਤ ਹਾਸਲ ਕੀਤੀ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਔਰ ਕਰਮਜੀਤ ਅਨਮੋਲ ਜਿਹੜੇ ਆਵਾਦੀ ਪਾਰਟੀ ਦੇ ਕੈਂਡੀਡੇਟ ਹੈਗੇ ਸੀ ਉਹਨਾਂ ਨੂੰ ਵੱਡੀ ਗਿਣਤੀ ਤੋਂ ਹਰਾ ਕੇ ਡਾਗਾ ਸੀ ਉਹਨਾਂ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਸੀ ਕਿ ਚਰਨਜੀਤ ਸਿੰਘ ਦੇ ਜੋ ਬਿਆਨ ਜਿਹੜਾ ਪਿੱਤੇਦਨੀ ਆਇਆ ਸੀ ਸੰਸਦ ਦੇ ਵਿੱਚ ਉਸ ਦੀ ਸ਼ਲਾਘਾ ਕੀਤੀ ਹੈ ਕਿ ਉਸ ਦੀ ਕਾਫੀ ਤਾਰੀਫ ਕੀਤੀ ਹੈ ਕਿ ਉਹਨਾਂ ਨੇ ਚੰਨੀ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ ਮਤਪਾਲ ਨੂੰ ਲੈ ਕੇ ਸੰਸਦ ਦੇ ਵਿੱਚ ਉਹ ਸਹੀ ਹੈਗਾ ਸੀ ਉਹਦਾ ਮੁੱਦਾ ਚੁਕਣਾ ਲਾਜ਼ਮੀ ਬਣਦਾਗਾ ਸੀ ਇਹ ਕਹਿੰਨਾ ਗਏ ਸੀ ਭਾਈ ਸਰਬਜੀਤ ਸਿੰਘ ਖਾਲਸਾ ਜੋ ਕਿ ਐਮਪੀ ਗਿਨੇ ਹੁਣ ਅੱਜ ਜਿਹੜੀ ਮੁਲਾਕਾਤ ਜਿਹੜੀ ਗਈ ਆ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਰਿਹਾਈ ਤੇ ਕੀਤੀ ਜਾਏਗੀ ਦੇਖੋ ਕੀ ਮੁੱਦੇ ਡਿਸਕਸ ਕੀਤੇ ਜਾਂਦੇ ਆ ਤੇ ਕੀ ਨਤੀਜਾ ਨਿਕਲੇਗਾ ਔਰ ਕਿਹੜੇ ਕਿੜੀਆਂ ਗੱਲਾਂ ਜਿਹੜੀਆਂ ਆਪਸ ਵਿੱਚ ਕੀਤੀਆਂ ਜਾਣ ਗਿਆ ਜਾਣ ਗਿਆ ਜਲਦ ਹੀ ਸੂਤਰਾਂ ਦੇ ਹਵਾਲੇ ਤੋਂ ਤੁਹਾਨੂੰ ਜਾਣਕਾਰੀ ਦੇ ਦਵਾਂਗੇ